Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਫਤਿਹਗੜ੍ਹ ਚੂੜੀਆਂ ਨਜ਼ਦੀਕ ਅਲੀਵਾਲ ਜਾਂਗਲਾ ਪੁਲ ਦੇ ਨੇੜੇ ਨਹਿਰ'ਚ ਨਹਾਉਂਣ ਗਏ 4 ਨੌਜਵਾਨਾਂ'ਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਉਸਨੇ ਨਹਿਰ ਵਿੱਚ ਛਾਲ ਮਾਰੀ ਤਾਂ ਪਾਣੀ ਜ਼ਿਆਦਾ ਹੋਣ ਅਤੇ ਬਹਾਵ ਤੇ ਹੋਣ ਕਾਰਨ ਬਾਹਰ ਨਹੀਂ ਆ ਸਕਿਆ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਫਤਿਹਗੜ੍ਹ ਚੂੜੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਮੰਗਜੀਤ ਸਿੰਘ ਹੈ ਜੀ। ਮੇਰਾ ਜੀਜਾ ਹੈ ਜੀ ਸਾਜਨ ਮਸੀਹ। ਇਹ ਚਾਰ ਜਣੇ ਨਹਾਉਣ ਆਏ ਸੀ, ਬੱਦੋਵਾਲ ਦੇ ਸੀ, ਤੇ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਸੀ ਜਿਹੜਾ ਬੋਹੜਵਾਲ ਦਾ ਸੀ। ਅੱਛਾ। ਤੇ ਇਹ ਨਹਾਉਣ ਆਏ ਸੀ। ਉਹਨੇ ਮਤਲਬ ਕਿ ਛਾਲ ਮਾਰ ਦਿੱਤੀ ਇਹਦੇ ਵਿੱਚ, ਨਹਿਰ ਦੇ ਵਿੱਚ, ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ। ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਾਜਨ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ। ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ। ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ, ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲੱਭਾਈ ਜਾਵੇ ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ।
ਨਹਿਰੀ ਵਿਭਾਗ ਕੋਲ ਗਏ ਤੁਸੀਂ?
ਨਹਿਰੀ ਵਿਭਾਗ ਕੋਲ ਗਏ ਸੀ, ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ। ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ। ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ।
ਸਾਜਨ ਮਸੀਹ ਤੇ ਇਸ ਦੇ ਨਾਲ ਤਿੰਨ ਜਾਣੇ ਹੋਰ ਸੀਗੇ, ਇਸ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ, ਇਹ ਨਹਾ ਰਹੇ ਸੀ। ਅਚਨਚੇਤ ਹੀ ਕਿਤੇ ਇਹ ਜਦੋਂ ਵਿੱਚ ਨਹਾਉਂਦਿਆਂ ਨਹਾਉਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਹਾਂ ਬੂਹਾਂ ਮਾਰੀਆਂ। ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਹਾਂ ਮਾਰਦਾ, ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ। ਉਹਦਾ ਅਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ। ਜੇ ਡੈੱਡ ਬਾਡੀ ਜਦੋਂ ਵੀ ਮਿਲਦੀ ਆ, ਉਦੋਂ ਜੋ ਬਣਦੀ ਆ ਕਾਰਵਾਈ ਉਹ ਕੀਤੀ ਜਾਵੇਗੀ। ਆਪਣੀ ਭਾਲ 'ਚ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਅਗਾੜੀ ਸਾਰਿਆਂ ਨੂੰ ਵੀ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ, ਉਹ ਸਾਨੂੰ ਪੁਲਿਸ ਨੂੰ ਇਤਲਾਹ ਦੇਣ।
ਗੋਤਾਖੋਰਾਂ ਦਾ ਕੀਤਾ ਪ੍ਰਬੰਧ?
ਗੋਤਾਖੋਰਾਂ ਦਾ ਮਤਲਬ ਸਿਵਲ ਪ੍ਰਸ਼ਾਸਨ ਦਾ ਆ, ਉਹ ਵੀ ਹੁਣ ਦੱਸ ਪਤਾ ਲੱਗਾ ਇਹਨਾਂ ਕੋਲ ਭਾਈ ਸਾਹਿਬ ਹੋਣਾਂ ਕੋਲ ਵੀ ਆ ਰਹੀ ਹੈ ਟੀਮ ਇੱਕ, ਤੇ ਉਹ ਸ਼ਾਇਦ ਜੇ ਉਹਨਾਂ ਨਾਲ ਹੋਰ ਸਾਨੂੰ ਮਦਦ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ। ਉੱਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ, ਇਹ ਗਰਮੀਆਂ 'ਚ 3-4 ਦਿਨ ਲੈ ਜਾਂਦੀ ਹੈ ਪਾਣੀ 'ਚ ਜਦੋਂ ਫੁੱਲਦੀ ਆ, ਸਿਆਲ 'ਚ 6-7 ਦਿਨ ਲੈ ਜਾਂਦੀ। ਤੇ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਅਮਲ 'ਚ ਲਿਆਂਦੀ ਜਾਏ।